ਕੁਦਰਤ ਕਾਇਨਾਤ ਤਿਆਰ ਕੀਤੀ ਕੁਦਰਤ ਨੇ, ਜਿਸ ਦੇ ਵਿੱਚ ਰੁੱਖ ਤੇ ਮਨੁੱਖ, ਇਹਨਾਂ ਦੋਵਾਂ ਦਾ ਖਾਸ ਕਰਕੇ ਰੋਲ ਆਪਾਂ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ। ਤੇ ਮਨੁੱਖ ਜੇਕਰ ਸ਼ੁੱਧ ਵਾਤਾਵਰਨ ਦੇ ਵਿੱਚ ਰਹੇਗਾ ਤਾਂ ਉਹਦੀ ਜਿਹੜੀ ਸਿਹਤ ਆ, ਉਹ ਵੀ ਬਿਲਕੁਲ ਸਵਸਥ ਰਹੇਗੀ। ਤੇ ਆਪਾਂ ਹੁਣ ਤੁਹਾਡੇ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ, ਬੇਨਤੀ ਕਰਨ ਵਾਲੇ ਨੇ ਹਰਦਿਆਲ ਸਿੰਘ ਘਰਿਆਲਾ, ਕਨਵੀਨਰ ਲੋਕ ਸੇਵਾ ਕਮਿਸ਼ਨ, ਮੈਡੀਸਨਲ ਬੂਟੇ ਲਾਓ ਤੇ ਬਿਮਾਰੀਆਂ ਭਜਾਓ। ਐਸੇ ਬੂਟੇ ਨੇ ਜਿਹੜੇ ਕਿ ਆਮ ਸਾਡੇ ਵਰਗੇ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਆ ਕਿਹੜਾ ਬੂਟਾ ਅਸੀਂ ਲੱਗਿਆ ਹੋਇਆ, ਇਹ ਸਾਡੇ ਵਾਸਤੇ ਕੀ ਸਾਡੇ ਲਈ ਲਾਭਦਾਇਕ ਹੋ ਸਕਦਾ। ਇਹ ਸਾਰੀਆਂ ਗੱਲਾਂ ਦੇ ਬਾਰੇ ਆਪਣਾ ਚਾਨਣਾ ਪਾਉਣਗੇ ਹਰਦਿਆਲ ਸਿੰਘ ਜੀ। ਗਿਆਨੀ ਜੀ ਇਹ ਇਸ ਬਾਗਬਾਨੀ ਡਿਪਾਰਟਮੈਂਟ ਦੇ ਵਿੱਚੋਂ ਰਿਟਾਇਰਮੈਂਟ ਹੋਏ ਨੇ, ਡਿਪਟੀ ਡਾਇਰੈਕਟਰ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਕੇ ਇਹਨਾਂ ਰੁੱਖਾਂ ਦੇ ਬਾਰੇ ਜਾਣਕਾਰੀ ਲੈਣੀ ਹੈ ਜੀ। ਹਾਂਜੀ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਤੁਸੀਂ ਦੱਸਿਆ ਰੁੱਖ ਤੇ ਮਨੁੱਖ, ਅਸੀਂ ਪਿਛਲੇ ਕਾਫੀ ਸਾਲਾਂ ਤੋਂ ਇੱਕ ਮਿਸ਼ਨ ਚਲਾਇਆ ਹੈ ਵੀ ਜਿਸ ਤਰ੍ਹਾਂ ਪੁਰਾਣੀ ਕਹਾਵਤ ਸੀ, ਇਲਾਜ ਨਾਲੋਂ ਪਰਹੇਜ਼ ਚੰਗਾ, ਤੇ ਮੈਡੀਸੀਨਲ ਬੂਟੇ ਜਿਹੜੇ ਇਹਨਾਂ ਦੀ ਇੰਨੀ ਮਹੱਤਤਾ ਆ, ਅਸੀਂ ਪਿਛਲੇ ਸਮੇਂ 'ਚ ਦੇਖਿਆ ਵੱਖ-ਵੱਖ ਲੋਕਾਂ ਦੇ ਉੱਤੇ ਜਿਸ ਤਰ੍ਹਾਂ ਟੈਸਟ ਵੀ ਕਰਕੇ ਵੀ ਜਿਵੇਂ ਹੁਣ ਸੁਹੰਜਣੇ ਦਾ ਇੱਕ ਰੁੱਖ ਆ, ਇਹ ਇੱਕ ਐਡਾ ਕਰਾਮਾਤੀ ਸਮਝ ਲਓ ਚਮਤਕਾਰੀ ਰੁੱਖ ਆ ਜਿਹਦੇ ਨਾਲ ਤਿੰਨ ਸੌ ਬਿਮਾਰੀਆਂ ਠੀਕ ਹੁੰਦੀਆਂ। ਜਿਸ ਤਰ੍ਹਾਂ ਅੱਜ ਇੱਥੇ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਤੇ ਅੱਖਾਂ ਦੀ ਨਜ਼ਰ ਤੇਜ਼ ਕਰਨ ਵਾਸਤੇ, ਕਿਉਂਕਿ ਇਹਦੇ 'ਚ ਵਿਟਾਮਿਨ ਏ ਬਹੁਤ ਜ਼ਿਆਦਾ, ਫਿਰ ਇਹਦੇ 'ਚ ਕੈਲਸ਼ੀਅਮ ਬਹੁਤ ਜ਼ਿਆਦਾ, ਫਿਰ ਇਹਦੇ 'ਚ ਆਇਰਨ ਆ। ਗੱਲ ਕੀ ਵੀ ਹਰ ਬਿਮਾਰੀ ਨੂੰ ਕੰਟਰੋਲ ਕਰਨ ਵਾਸਤੇ ਇਹਦੇ ਵਿੱਚ ਬਕਾਇਦਾ ਖੁਰਾਕੀ ਤੱਤ ਨੇ, ਬਕਾਇਦਾ ਇਹਦੇ ਵਿੱਚ ਉਨੇ ਆਪਣਾ ਹੈਗੇ ਨੇ ਜਿਹੜੇ ਵਿਟਾਮਿਨ ਨੇ, ਸਾਰੇ ਨੇ ਜੋ ਸਾਨੂੰ ਚਾਹੀਦੇ। ਜਿਸ ਤਰ੍ਹਾਂ ਖੂਨ ਸਾਨੂੰ ਬਣਾਉਣ ਵਾਸਤੇ ਆਇਰਨ ਚਾਹੀਦਾ, ਜੇ ਕਈਆਂ ਦੇ ਗੋਡੇ ਦੁਖਦੇ ਆ, ਮੋਟਾਪਾ ਹੋ ਗਿਆ, ਉਹ ਕੈਲਸ਼ੀਅਮ ਦੀ ਘਾਟ ਕਰਕੇ ਹੁੰਦਾ। ਇਸੇ ਤਰ੍ਹਾਂ ਵੱਖ-ਵੱਖ ਰੁੱਖਾਂ ਦੀ ਜਿਹੜੀ ਮਹੱਤਤਾ ਨੂੰ ਅਸੀਂ ਦੇਖਦੇ ਹਾਂ। ਦੂਜੇ ਨੰਬਰ ਦੇ ਉੱਪਰ ਅਸੀਂ ਜਿਵੇਂ ਤੁਲਸੀ ਲਿਖਿਆ ਵੀ ਤੁਲਸੀ ਇੱਕ ਪਵਿੱਤਰ ਰੁੱਖ, ਇਹਨੂੰ ਬੂਟਾ ਕਿਹਾ ਜਾਂਦਾ, ਰੁੱਖ ਤਾਂ ਨਹੀਂ ਵੀ ਛੋਟਾ ਜਿਹਾ ਬੂਟਾ ਹੁੰਦਾ ਹੈ।
ਤੁਲਸੀ,
ਹੁਣ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ, ਜਿਸ ਤਰ੍ਹਾਂ ਹੁਣ ਅੱਜ ਨਵੰਬਰ ਦੇ ਵਿੱਚ ਦੇਖੋ ਕਿਸ ਤਰ੍ਹਾਂ ਹਰ ਇੱਕ ਨੂੰ ਖੰਘ, ਜ਼ੁਕਾਮ, ਗਲਾ, ਬੁਖਾਰ ਆ, ਤੇ ਅਸੀਂ ਦੇਖਿਆ ਵੀ ਜੇ ਦਸ ਪੱਤੇ ਤੁਲਸੀ ਦੇ ਤੇ ਇੱਕ ਲੀਟਰ ਪਾਣੀ ਦੇ ਵਿੱਚ ਦਸ ਮਿੰਟ ਉਬਾਲ ਕੇ ਉਹ ਜਿਹੜਾ ਕਾੜਾ ਹੋਣਾ, ਉਹਨੂੰ ਸਾਰਾ ਦਿਨ ਤੁਸੀਂ ਦੋ ਦੋ ਘੁੱਟਾਂ ਭਰਦੇ ਰਹੋ, ਹਰ ਤਰ੍ਹਾਂ ਦੀ ਤੁਹਾਡੀ ਬਿਮਾਰੀ ਜਿਹੜੀ ਆ ਗਲੇ ਨਾਲ ਸੰਬੰਧਿਤ ਠੀਕ ਹੋਵੇਗੀ ਤੇ ਤੁਹਾਨੂੰ ਇੱਕ ਸਾਰਾ ਦਿਨ ਐਨਰਜੀ ਮਿਲੇਗੀ। ਇਹ ਤੁਲਸੀ ਦੇ ਫਾਇਦੇ ਆ।
ਇਸ ਤੋਂ ਅਗਲਾ ਕੜੀ ਪੱਤਾ।
ਹਾਂ, ਕੜੀ ਪੱਤਾ ਦੇਖੋ, ਇਹਦੇ 'ਚ ਬੀਬੀਆਂ ਭੈਣਾਂ ਆਪਣੇ ਸਬਜ਼ੀ ਬਣਾਉਣ ਵਾਸਤੇ ਇਹ ਛੋਟਾ ਜਿਹਾ, ਜ਼ਿਆਦਾ ਰੁੱਖ ਜ਼ਿਆਦੀ ਉਮਰ ਦੇ ਹਿਸਾਬ ਨਾਲ ਤਾਂ ਵੱਡਾ ਹੋ ਜਾਂਦਾ, ਪਰ ਆਮ ਘਰਾਂ ਦੇ ਵਿੱਚ ਆਪਾਂ ਇਹਨੂੰ ਛੇ ਸੱਤ ਫੁੱਟ ਤੱਕ ਹੀ ਰੱਖ ਸਕਦੇ ਹਾਂ।
ਕਈ। ਕਿੱਡਾ ਕੁ ਵੱਡਾ ਹੁੰਦਾ?
ਇਹਦੇ ਪੱਤਿਆਂ ਦੇ ਵਿੱਚ ਵੀ ਕੈਲਸ਼ੀਅਮ ਬਹੁਤ ਜ਼ਿਆਦਾ, ਹੋਰ ਵੀ ਖੁਰਾਕੀ ਤੱਤ ਨੇ ਇਹਨੂੰ। ਹਾਂ, ਇਹਦੇ 'ਚ ਸਬਜ਼ੀ ਦੇ ਵਿੱਚ ਵੀ ਇਹਦੇ ਪੱਤੇ ਕੱਟ ਕੇ ਪਾਏ ਜਾ ਸਕਦੇ ਨੇ, ਰੋਟੀ ਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ। ਇਹ ਦੇਖਿਆ ਹੈ ਵੀ ਦਰਦ ਆਪਣਾ ਜਿਹੜੇ ਵੀ ਕੈਲਸ਼ੀਅਮ ਦੀ ਘਾਟ ਕਰਕੇ ਜਾਂ ਹੱਡੀਆਂ ਦੀ ਸਮੱਸਿਆ, ਉਹ ਵੀ ਕੈਲਸ਼ੀਅਮ ਇਹਦੇ ਨਾਲ ਕਰਕੇ ਠੀਕ ਹੁੰਦੀ ਆ। ਇਹਦੇ 'ਚ ਖੁਰਾਕੀ ਤੱਤਾਂ ਦੀ ਭਰਮਾਰ ਕਰਕੇ, ਜਿਵੇਂ ਕੈਲਸ਼ੀਅਮ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਹੈ, ਕੜੀ ਪੱਤੇ ਦੇ ਵਿੱਚ ਵੀ। ਕਈ ਲੋਕ ਇਹ ਬੀਬੀਆਂ ਕਈ ਵਾਰੀ ਕਹਿ ਦਿੰਦੀਆਂ ਵੀ ਇਹ ਸ਼ਾਇਦ ਕੜੀ ਕੜੀ ਦੇ ਵਿੱਚ ਹੀ ਪਾਉਣਾ, ਪਰ ਇਹ ਹਰ ਸਬਜ਼ੀ ਦੇ ਵਿੱਚ ਪਾਉਣਾ। ਆਟੇ ਦੇ ਵਿੱਚ ਆਪਾਂ ਇਹਨੂੰ ਗੁੰਨ ਸਕਦੇ ਹਾਂ, ਰੋਟੀਆਂ ਜਿਸ ਤਰ੍ਹਾਂ ਆਪਾਂ ਮਿੱਸੀਆਂ ਬਣਾਉਣੇ ਉਹਦੇ 'ਚ ਪਾ ਸਕਦੇ ਹਾਂ। ਇਸ ਤੋਂ ਅੱਗੇ ਹਾਂ ਹਾਂ ਫਿਰ ਅੱਗੇ ਵੇਖੋ, ਹਾਂ, ਕੁਵਾਰ ਗੰਦਲਾ ਜਿਹੜਾ ਇਹ ਦੋ ਤਿੰਨ ਫੁੱਟ ਦਾ ਹੀ ਬੂਟਾ ਆ, ਹਰ ਘਰ ਦੇ ਵਿੱਚ ਕਿਆਰੀ ਹੁੰਦੀ ਆ। ਇਹ ਬੂਟੇ ਜਿਹੜੇ ਵੱਡੇ ਬੂਟੇ ਉਹਨਾਂ ਦੇ ਥੱਲੇ ਹੀ ਲੱਗ ਸਕਦਾ। ਹੁਣ ਇਹਦਾ ਮੈਂ ਦੇਖਿਆ ਵੀ ਇਹਦੇ ਵਿੱਚ ਜਿਹੜੀ ਇਹਦੀ ਜੈਲ ਆ, ਇਹਦਾ ਆਪਣਾ ਜੂਸ ਬਣ ਸਕਦਾ, ਇਹਨੂੰ ਆਪਾਂ ਸਰੀਰ ਤੇ ਮਲ ਸਕਦੇ ਹਾਂ। ਜ਼ਖਮਾਂ ਦੇ ਉੱਪਰ ਜੇ ਉਹ ਜੈਲ ਲਾਵਾਂਗੇ, ਸਾਨੂੰ ਬਾਹਰੋਂ ਕੋਈ ਦਵਾਈ ਲੈਣ ਦੀ ਲੋੜ ਨਹੀਂ ਗੀ। ਇਹਦੇ 'ਚ ਜ਼ਖਮ ਨੂੰ ਠੀਕ ਕਰਨ ਦੀ ਇਹ ਸਮਰੱਥਾ ਰੱਖਦਾ ਇਹਦਾ ਜੈਲ ਆ ਜਿਹੜਾ ਇਹ ਕੁਵਾਰ ਗੰਦਲ ਦਾ। ਇਹਨੂੰ ਵੱਖ-ਵੱਖ ਇਲਾਕਿਆਂ ਦੇ ਵਿੱਚ ਵੱਖ-ਵੱਖ ਨਾਂ ਨੇ, ਜ਼ਿਆਦਾ ਐਲੋਵੀਰੇ ਕਰਕੇ ਮਸ਼ਹੂਰ ਹੋਇਆ। ਇਸੇ ਤਰ੍ਹਾਂ ਵੇਖੋ ਅਰਜਨ ਦਾ ਰੁੱਖ ਆ ਇੱਕ ਜਿਹੜਾ, ਪੰਜਾਬੀ ਨੇ ਜਿਹੜੇ ਹਰ ਥਾਂ ਤੇ ਸਾਰੀ ਦੁਨੀਆ ਦੇ ਵਿੱਚ ਅਸੀਂ ਪੰਜਾਬੀ, ਸਾਨੂੰ ਦਿਲ ਦੀ ਬਿਮਾਰੀ ਬਹੁਤ ਲੱਗ ਗਈ ਆ, ਮੋਟੇ ਨੇ ਪੰਜਾਬੀ, ਵੱਧ ਖੁਰਾਕ ਖਾ ਕੇ ਜਾਂ ਗਲਤ ਖੁਰਾਕ ਖਾਣ ਨਾਲ। ਇਹਦਾ ਅਸੀਂ ਦੇਖਿਆ ਜੋ ਪੁਰਾਤਨ ਸਮੇਂ ਤੋਂ ਇਹਦੇ ਆਯੁਰਵੈਦ ਦੇ ਇਹਦੇ ਗੁਣ ਨੇ ਜਿਹੜੇ ਆਯੁਰਵੈਦ ਦੇ ਜਿਹੜੇ ਐਕਸਪਰਟ ਆ ਉਹਨਾਂ ਨੇ ਦੇਖਿਆ ਵੀ ਅਰਜਨ ਦਾ ਸੱਕ ਆ ਜਿਹੜਾ, ਜਦੋਂ ਠੰਡ ਸ਼ੁਰੂ ਹੋ ਗਈ ਦਸੰਬਰ ਤੋਂ, ਜਾਂ ਹੁਣ ਵੀ ਜਿਹੜੇ ਕੋਈ ਮਰੀਜ਼ ਨੇ ਨਵੰਬਰ ਤੋਂ ਵੀ ਸ਼ੁਰੂ ਕਰ ਸਕਦੇ ਆ। ਇੱਕ ਚਮਚਾ ਇਹਦਾ ਪਾਊਡਰ ਆ ਜਿਹੜਾ, ਉਹਨੂੰ ਤੁਸੀਂ ਤਿੰਨ ਕੱਪ ਪਾਣੀ ਦੇ ਵਿੱਚ ਪਾ ਕੇ ਇੰਨਾ ਉਬਾਲੋ ਵੀ ਇੱਕ ਕੱਪ ਰਹਿ ਜਾਵੇ। ਜਦੋਂ ਵਨ ਥਰਡ ਰਹਿ ਗਿਆ, ਉਹਦੇ 'ਚ ਥੋੜ੍ਹਾ ਜਿਹਾ ਗੁੜ, ਥੋੜ੍ਹਾ ਜਿਹਾ ਦੁੱਧ ਸਵਾਦ ਦੇ ਤੌਰ 'ਤੇ ਤੁਸੀਂ ਰੋਜ਼ਾਨਾ ਪੀਓ, ਤੁਹਾਡੀਆਂ ਦਿਲ ਦੀਆਂ ਬੰਦ ਨਾੜਾਂ ਉਹ ਖੁੱਲ੍ਹ ਜਾਣਗੀਆਂ। ਇਸ ਇਹ ਅਰਜਨ ਦੀ ਗਰੰਟੀ ਆ। ਦੇਖੋ ਜਿਹੜੇ ਗਰੀਬ ਲੋਕ ਨੇ, ਨਾ ਉਹ ਸਟੰਟ ਪਵਾ ਸਕਦੇ ਆ, ਨਾ ਬਾਈਪਾਸ ਕਰਵਾ ਸਕਦੇ ਆ। ਆਪਾਂ ਜੇ ਅਮੀਰ ਲੋਕ ਕਰਵਾ ਵੀ ਸਕਦੇ ਆ, ਪਰ ਪ੍ਰੋਬਲਮ ਕਿੰਨੀ ਆ ਜਿਹੜੇ ਹਾਂ ਅਰਜਨ ਦਾ ਰੁੱਖ ਇਹ ਸ਼ੂਗਰ ਦਾ ਵੀ ਕੰਟਰੋਲ ਕਰਦਾ ਹੈ, ਸਰੀਰ ਨੂੰ ਐਨਰਜੀ ਵੀ ਦਿੰਦਾ।
ਇਹ ਅਰਜਨ ਦਾ ਰੁੱਖ
ਇਹ ਜਿੰਨੇ ਰੁੱਖ ਨੇ ਇਹਨਾਂ ਦੇ ਵਿੱਚ ਮਲਟੀਪਰਪਜ਼ ਆਪਾਂ ਕਹਿ ਲਈਏ ਵੀ ਇਹਨਾਂ ਦੇ ਗੁਣ ਨੇ। ਇਸੇ ਤਰ੍ਹਾਂ ਫਿਰ ਵੇਖੋ ਚੁਲਾਈ ਆ, ਚੁਲਾਈ ਦਾ ਵੀ ਛੋਟਾ ਜਿਹਾ ਬੂਟਾ ਹੁੰਦਾ, ਇਹਦੇ ਵਿੱਚ ਵੀ ਆਇਰਨ ਬਹੁਤ ਜ਼ਿਆਦਾ। ਅੱਗੇ ਆਪਾਂ ਔਲਾ ਦੇਖੀਏ ਤੇ ਬੇਲ ਪੱਤਰਾ ਰੁੱਖ ਆ। ਔਲਾ ਜਿਹੜਾ, ਔਲੇ ਦੀ ਪੁਰਾਣੀ ਕਹਾਵਤ ਆ ਪੰਜਾਬੀ 'ਚ ਵੀ ਔਲੇ ਦਾ ਖਾਧਾ ਤੇ ਸਿਆਣਿਆਂ ਦਾ ਆਖਿਆ ਬਾਅਦ 'ਚ ਪਤਾ ਲੱਗਦਾ। ਹੁਣ ਔਲੇ ਦੇ ਵਿੱਚ ਦੇਖੋ ਵਿਟਾਮਿਨ ਸੀ ਆ, ਬੀ ਕੰਪਲੈਕਸ ਨੇ, ਕੈਲਸ਼ੀਅਮ, ਫਾਸਫੋਰਸ, ਲੋਹਾ ਕਿੰਨਾ ਜ਼ਿਆਦਾ ਆ। ਇਹ ਹਰ ਬਿਮਾਰੀ ਦਾ ਹੱਲ ਸੁਹੰਜਣੇ 'ਚ ਹੈ। ਜ਼ਿਆਦਾ ਆਪਾਂ ਕਹਿੰਦੇ ਵੀ ਇਹਦਾ ਅਚਾਰ ਬਣਾਓ, ਮੁਰੱਬਾ ਬਣਾਓ, ਉਹ ਵੀ ਠੀਕ ਆ ਸਾਰਾ ਸਾਲ ਚਲਾਉਣ ਵਾਸਤੇ। ਜਿਸ ਤਰ੍ਹਾਂ ਹੁਣ ਨਵੰਬਰ ਦੇ ਵਿੱਚ ਪੰਜਾਬ ਦੇ ਵਿੱਚ ਸੁਹੰਜਣਾ ਪੱਕ ਗਿਆ, ਆਪਣਾ ਇਹ ਜਿਹੜਾ ਆਵਲਾ ਆਂਵਲਾ ਪੱਕ ਗਿਆ, ਇਹਦੀ ਚਟਨੀ ਬਣਾ ਸਕਦੇ ਆਪਾਂ। ਜਿੰਨਾ ਔਲੇ ਨੂੰ ਕੱਚੇ ਨੂੰ ਵੱਧ ਤੋਂ ਵੱਧ ਖਾਧਾ ਜਾਵੇ, ਇਹ ਓਨਾ ਹੀ ਜ਼ਿਆਦਾ ਫਾਇਦਾ। ਇਹਦੇ ਵਿੱਚ ਦੇਖੋ ਇੱਕ ਦਸ ਨੰਬਰ ਤੇ ਬਿੱਲ ਦਾ ਰੁੱਖ ਆ। ਇਹ ਬਿੱਲ ਆ ਜਿਹੜਾ, ਇਹ ਰੋਪੜ, ਸਰਹੰਦ ਤੇ ਪਟਿਆਲਾ ਜ਼ਿਲ੍ਹਿਆਂ ਦੇ ਵਿੱਚ ਬਹੁਤ ਜ਼ਿਆਦਾ ਆ ਤੇ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਦੂਜੇ ਮਾਝੇ ਦੇ ਵਿੱਚ, ਮਾਲਵੇ 'ਚ ਵੀ ਲਿਆਂਦਾ ਜਾਵੇ। ਇਹਦਾ ਜਿਹੜਾ ਰੁੱਖ ਆ, ਜਿਹੜਾ ਫਲ ਆ ਬਿੱਲ ਦਾ, ਇਹ ਮਿਹਦੇ ਵਾਸਤੇ ਵਧੀਆ, ਮਿਹਦੇ ਦਾ ਅਲਸਰ ਤੱਕ ਠੀਕ ਕਰ ਦਿੰਦਾ।
ਵਾਹ ਜੀ।
ਫਿਰ ਵੱਡੀ ਅੰਤੜੀ ਆ ਜਿਹੜੀ, ਉਹਦੇ 'ਚ ਜੋ ਵੀ ਸਮੱਸਿਆ ਸਾਨੂੰ, ਜਿੱਦਾਂ ਕਬਜ਼ ਦੀ ਸਮੱਸਿਆ ਹੁੰਦੀ ਆ, ਬਿੱਲ ਦਾ ਮੁਰੱਬਾ ਖਾ ਲਓ, ਬਿੱਲ ਨੂੰ ਕੱਚੇ ਨੂੰ ਖਾ ਲਓ ਤੁਸੀਂ, ਜਿਸ ਤਰ੍ਹਾਂ ਆਪਾਂ ਖਰਬੂਜਾ ਖਾਂਦੇ ਹਾਂ, ਇਸੇ ਤਰ੍ਹਾਂ ਬਿੱਲ ਦੀ ਕੈਂਡੀ ਆ, ਬਿੱਲ ਦਾ ਜੈਮ ਆ, ਸਾਰਾ ਕੁਝ ਬਿੱਲ ਦਾ ਬਣ ਰਿਹਾ ਅਤੇ ਉਹ ਜੇ ਆਪਾਂ ਖਾਵਾਂਗੇ ਤੇ ਤੰਦਰੁਸਤ ਰਵਾਂਗੇ।
ਵਾਹ ਜੀ।
ਇੱਕ ਹੋਰ ਪੇਪਰ ਆ ਜਿਹੜਾ, ਇੱਕ ਤਾਂ ਅਸੀਂ ਸੁਹਾਂਜਣੇ ਬਾਰੇ ਹੈਡਿੰਗ ਲਿਖ ਦਿੱਤਾ ਹੈ ਵੀ ਘਰ ਘਰ ਲਾਓ ਸੁਹਾਂਜਣਾ ਜੇ ਸਰੀਰ ਤੰਦਰੁਸਤ ਰੱਖਣਾ।
ਰੱਖਣਾ।
ਤੇ ਸੁਹਾਂਜਣੇ ਦੇ ਜਿਹੜੇ ਫਾਇਦੇ ਜਿਹੜੇ ਨੇ, ਪੰਦਰਾਂ ਫਾਇਦੇ ਅਸੀਂ ਲਿਖੇ ਆ, ਇਹਦੇ ਪਹਿਲਾਂ ਵੀ ਤੁਹਾਨੂੰ ਦੱਸ ਦਿੱਤੇ ਆ। ਤੇ ਇੱਕ ਅਸੀਂ ਇਹਦੇ ਵਿੱਚ ਨਵੀਂ ਚੀਜ਼ ਵੇਖੀ ਆ ਵੀ ਕੈਂਸਰ ਆ ਜਿਹੜਾ, ਕੈਂਸਰ ਦੀ ਬਿਮਾਰੀ ਬੜੀ ਖਤਰਨਾਕ ਆ।
ਕੈਂਸਰ ਦੀ ਕੈਂਸਰ ਦੀ ਬਿਮਾਰੀ। ਹਾਂ।
ਬਲੱਡ ਕੈਂਸਰ ਦਾ ਸਾਡਾ ਕੋਈ ਦੋਸਤ ਸਿੰਗਾਪੁਰ ਦਾ, ਉਹ ਲਗਾਤਾਰ ਸੁਹਾਂਜਣੇ ਦਾ ਪਾਊਡਰ ਪੰਜਾਬ ਦੇ ਵਿੱਚੋਂ ਮੰਗਵਾ ਕੇ ਆਪਦੇ ਰਿਸ਼ਤੇਦਾਰ ਤੋਂ ਉਹ ਖਾ ਰਿਹਾ ਤੇ ਉਹਦਾ ਬਲੱਡ ਕੈਂਸਰ ਬਕਾਇਦਾ ਕੰਟਰੋਲ 'ਚ ਆ। ਇਹ ਸੁਹਾਂਜਣੇ ਦੇ ਜਿਹੜੇ ਬੂਟੇ ਨੇ, ਅਸੀਂ ਮੇਰਾ ਪਿੰਡ ਘਰਿਆਲਾ, ਇੱਥੋਂ ਪਹੂ ਪਿੰਡ ਜਿੱਥੇ ਆਪਾਂ ਬੈਠੇ, ਇੱਥੋਂ ਵੀਹ ਵੀਹ ਕਿਲੋਮੀਟਰ ਦੂਰ ਆ ਇੱਥੋਂ ਤਹਿਸੀਲ ਪੱਟੀ 'ਚ।
ਤਹਿਸੀਲ ਪੱਟੀ
ਅਸੀਂ ਨਰੇਗਾ ਸਕੀਮ ਦੇ ਵਿੱਚ ਇੱਕ ਬੜੀ ਵੱਡੀ ਨਰਸਰੀ ਤਿਆਰ ਕੀਤੀ ਆ, ਪੰਜਾਹ ਹਜ਼ਾਰ ਬੂਟਾ ਅਸੀਂ ਉੱਥੇ ਤਿਆਰ ਕਰ ਰਹੇ ਹਾਂ। ਮੇਰੀ ਬੇਨਤੀ ਹੈ ਜਿੰਨੇ ਵੀ ਸਾਰੇ ਸੱਜਣ ਸੁਣ ਰਹੇ ਆ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਨਰੇਗਾ ਸਕੀਮ ਚੱਲ ਰਹੀ ਆ, ਹਰ ਪਿੰਡ ਦੇ ਵਿੱਚ ਇਹ ਨਰਸਰੀਆਂ ਬਣਾਉਣੀਆਂ ਚਾਹੀਦੀਆਂ ਨੇ। ਨਰੇਗਾ ਸਕੀਮ ਵੇਖੋ, ਇੱਕ ਗਰੀਬਾਂ ਨੂੰ ਰੁਜ਼ਗਾਰ ਮਿਲ ਗਿਆ, ਨਾਲੇ ਜਿਸ ਤਰ੍ਹਾਂ ਅਸੀਂ ਘੱਟੋ ਘੱਟ ਉੱਥੇ ਤੀਹ ਪੈਂਤੀ ਹਜ਼ਾਰ ਇਹ ਸੁਹਾਂਜਣੇ ਦਾ ਬੂਟਾ ਪੈਦਾ ਕੀਤਾ, ਦੂਜੇ ਨੰਬਰ ਦੇ ਉੱਪਰ ਡੇਢ ਦੋ ਹਜ਼ਾਰ ਕੜ੍ਹੀ ਪੱਤੇ ਤਿਆਰ ਕੀਤੇ ਨੇ, ਫਿਰ ਨਿੰਮ ਤਿਆਰ ਕੀਤੀ ਆ, ਐਲੋਵੀਰਾ ਤਿਆਰ ਕਰ ਰਹੇ ਹਾਂ ਉੱਥੇ, ਤੇ ਕਵਾ ਆਪਣਾ ਜਿਹੜਾ ਗੁਲਾਬ ਦੇ ਬੂਟੇ ਤਿਆਰ ਕਰ ਰਹੇ ਹਾਂ, ਜਾਮਣ ਦੇ ਬੂਟੇ ਤਿਆਰ ਕਰ ਰਹੇ ਹਾਂ, ਸ਼ੂਗਰ ਠੀਕ ਕਰਨ ਵਾਲਾ ਇੱਕ ਬੂਟਾ ਉਹਦਾ ਨਾਂ ਗੁੜਮਾਰ ਆ, ਉਹ ਬੂਟੇ ਉੱਥੇ ਅਸੀਂ ਤਿਆਰ ਕਰ ਰਹੇ ਹਾਂ ਲਗਾਤਾਰ।
ਮਿਲਦਾ। ਇਹਦੇ ਵਿੱਚ ਇੱਕ ਬਿਮਾਰੀ ਲਿਖੀ ਆ ਹਾਰਮੋਨ ਤੇ ਪੱਥਰ ਨੂੰ, ਹਾਰਮੋਨ ਤੇ ਪੱਧਰ ਨੂੰ ਨਿਯਮਤ ਕਰਦਾ।
ਹਾਂ ਹਾਂ ਹਾਰਮੋਨ ਦੇ ਪੱਧਰ ਨੂੰ ਨਿਯਮਤ ਕਰਦਾ। ਇਹ ਜਿਹੜੀ ਸੁਹਾਂਜਣੇ ਦਾ ਗੁਣ ਆ ਜਿਹੜਾ, ਸਾਡੇ ਜਦੋਂ ਸਰੀਰ ਦੇ ਵਿੱਚ ਵੱਡੀ ਉਮਰ ਦੇ ਵਿੱਚ ਕਈ ਡੈਫੀਸ਼ੀਐਂਸੀ ਆਉਂਦੀ ਆ, ਇੱਕ ਹਾਰਮੋਨ ਦੀ ਡੈਫੀਸ਼ੀਐਂਸੀ ਆਉਂਦੀ ਆ। ਕਈ ਵਾਰੀ ਆਪਾਂ ਬਾਜ਼ਾਰੋਂ ਕੈਪਸੂਲ ਲੈਂਦੇ ਆ ਹਾਰਮੋਨ ਦੇ ਜਾਂ ਦਵਾਈਆਂ ਲੈਂਦੇ ਆ, ਉਹਦੇ ਨਾਲ ਕਈ ਵਾਰੀ ਸਾਡੇ 'ਚ ਬੈਲੈਂਸ ਵਿਗੜ ਵੀ ਸਕਦਾ ਹਾਰਮੋਨ ਦਾ।
ਬਿਲਕੁਲ ਬਿਲਕੁਲ।
ਪਰ ਜਿਹੜਾ ਇਹ ਸੁਹਾਂਜਣਾ ਆ, ਇਹਦੇ ਵਿੱਚ ਗੁਣ ਆ, ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਸੁਹਾਂਜਣੇ ਦਾ ਪਾਊਡਰ ਆ ਜਿਹੜਾ, ਆਪਾਂ ਪੱਤਿਆਂ ਨੂੰ ਛਾਵੇਂ ਸੁਕਾ ਕੇ ਰੋਜ਼ਾਨਾ ਇੱਕ ਚਮਚ ਲੈਣਾ, ਰੋਟੀ ਤੋਂ ਬਾਅਦ ਲੈਣਾ।
ਵਾਹ ਜੀ ਵਾਹ ਜੀ।
ਤੇ ਇਹਦੇ ਵਿੱਚ ਇਹ ਗੁਣ ਆ ਵੀ ਜਿਹੜੇ ਵੱਡੀ ਉਮਰ ਦੇ ਵਿੱਚ ਸਾਡੇ ਹਾਰਮੋਨ ਦੀ ਡੈਫੀਸ਼ੀਐਂਸੀ ਹੋ ਜਾਂਦੀ ਆ, ਇਹਦੇ ਨਾਲ ਸੁਹਾਂਜਣਾ ਹਰ ਤਰ੍ਹਾਂ ਦੀ ਡੈਫੀਸ਼ੀਐਂਸੀ ਇਹ ਪੂਰੀ ਕਰਦਾ।
ਆਮ ਪਬਲਿਕ ਨੂੰ, ਆਪ ਸੰਗਤ ਨੂੰ ਤੁਸੀਂ ਇਹੀ ਕਹਿਣਾ ਚਾਹੁੰਦੇ ਹੋ ਕਿ ਰੁੱਖ ਜ਼ਰੂਰ ਲਗਾਓ, ਤੇ ਰੁੱਖਾਂ ਦੇ ਵਿੱਚ ਵੀ ਰੁੱਖ ਆਪਾਂ ਜਿਹੜੇ ਫਾਇਦੇਮੰਦ ਰੁੱਖ ਨੇ ਉਹ ਰੁੱਖ ਲਾਉਣੇ ਨੇ।
ਹਾਂ ਹਾਂ ਹਾਂ, ਜਿੱਥੇ ਪਿੱਪਲ ਬੋਹੜ ਵੀ ਲੱਗਣੇ ਚਾਹੀਦੇ ਆ ਕਿ ਕਰਟਾਲੀਆਂ ਲੱਗਣੀਆਂ ਚਾਹੀਦੀਆਂ ਨੇ, ਇਹ ਵੱਖ-ਵੱਖ ਜਗ੍ਹਾ ਦੇ ਮੁਤਾਬਕ। ਜਿਸ ਤਰ੍ਹਾਂ ਹੁਣ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹਾਂ, ਜਿੱਥੇ ਤਾਂ ਖੁੱਲ੍ਹੀ ਜਗ੍ਹਾ ਪਿੱਪਲ ਬੋਹੜ ਲੱਗ ਜਾਣ।
ਲੱਗ ਜਾਣ। ਹਾਂ,
ਆਹ ਜਦੋਂ ਪਾਰਕ ਦੇ ਵਿੱਚ ਬੈਠੇ ਆਪਾਂ, ਇੱਥੇ ਪਾਰਕ ਦੇ ਘੇਰੇ-ਘੇਰੇ ਮੈਡੀਸਿਨਲ ਬੂਟੇ ਲੱਗਣੇ ਚਾਹੀਦੇ ਆ। ਹੁਣ ਆਪਾਂ ਦੇਖ ਰਹੇ ਹਾਂ ਵੀ ਇੱਥੇ ਮੈਡੀਸਿਨਲ ਬੂਟਾ ਕੋਈ ਵੀ ਹੈ ਨਹੀਂਗਾ।
ਹੁੰਦੀ ਆ, ਹੋ ਸਕਦਾ ਇਹਨਾਂ ਦੀ ਵੀ ਮਹੱਤਤਾ ਕੋ ਹੋਵੇ, ਪਰ ਅਸੀਂ ਚਾਹੁੰਦੇ ਆ ਵੀ ਜਿੰਨਾ ਬੂਟਿਆਂ ਦੇ ਜ਼ਿਆਦਾ ਮੈਡੀਸੀਨਲ ਪ੍ਰਾਪਰਟੀ ਆ ਉਹ ਲਾਏ ਜਾਣ ਤੇ ਇਹਦੇ ਨਾਲ ਦੋਹਰਾ ਫਾਇਦਾ ਹੈ। ਇੱਕ ਤਾਂ ਹਰਿਆਵਲ ਤੇ ਦੂਜੇ ਨੰਬਰ ਤੇ ਇਹ ਦਵਾਈਆਂ ਦਾ ਇਹਦਾ ਫਾਇਦਾ ਹੋ ਗਿਆ ਸਾਨੂੰ। ਤੇ ਜਿਹੜਾ ਸੁਹੰਜਣੇ ਬਾਰੇ ਇੱਕ ਹੋਰ ਦੱਸਣੀ ਚਾਹੁੰਦੇ ਗੱਲ ਵੀ ਇਹ ਕਾਰਬਨ ਡਾਈਆਕਸਾਈਡ ਦੂਜੇ ਬੂਟਿਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਖਿੱਚਦਾ ਹੈ ਆਪਣੇ ਵੱਲ। ਇਹ ਕਾਰਬਨ ਦੀ ਸਮੱਸਿਆ ਬਣ ਗਈ ਇੱਕ ਸਾਰੇ ਵਾਤਾਵਰਨ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ। ਇੱਕ ਹੋਰ ਅਸੀਂ ਪੇਪਰ ਲਿਖਿਆ ਵੀ ਸਹੀ ਖੁਰਾਕ ਖਾਓ ਤੇ ਬਿਮਾਰੀਆਂ ਭਜਾਓ। ਇਹਦੇ ਵਿੱਚ ਅਸੀਂ ਜੋ ਅਸੀਂ ਖਾਂਦੇ ਹਾਂ, ਜੋ ਪੀਂਦੇ ਹਾਂ, ਜਿਸ ਤਰ੍ਹਾਂ ਸਵੇਰੇ ਉੱਠਦੇ ਹਾਂ, ਜਦੋਂ ਆਪਾਂ ਉੱਠਦਿਆਂ ਸਾਰ ਬਿਨਾਂ ਕੁਰਲੀ ਤੋਂ ਇੱਕ ਲੀਟਰ ਪਾਣੀ ਕੋਸਾ ਜੇ ਪੀ ਲਿਆ ਜਾਵੇ ਤੇ ਸਾਡਾ ਪੇਟ ਬਿਲਕੁਲ ਠੀਕ ਹੋ ਸਕਦਾ। ਅਸੀਂ ਕੀ ਕਰਦੇ ਪਏ ਹਾਂ, ਉੱਠਦਿਆਂ ਸਾਰ ਚਾਹ ਪੀਂਦੇ ਹਾਂ ਜਾਂ ਬਰੱਸ਼ ਕਰਦੇ ਹਾਂ। ਤੇ ਸਾਡੀ ਬੇਨਤੀ ਹੈ ਵੀ ਕੁਦਰਤ ਦੇ ਨਾਲ ਜੁੜੀਏ, ਨਿੰਮ ਦੀ ਦਾਤਣ ਨੂੰ ਪਹਿਲ ਦਿਓ ਤੁਸੀਂ, ਤੁਹਾਡੀਆਂ ਦੰਦਾਂ ਦੀਆਂ ਬਿਮਾਰੀਆਂ ਵੀ ਠੀਕ ਹੋਣਗੀਆਂ। ਤੇ ਜਦੋਂ ਅਸੀਂ ਪਹਿਲਾਂ ਉੱਠਦਿਆਂ ਸਾਰ ਪਾਣੀ ਪੀਂਦੇ ਹਾਂ ਤੇ ਸਾਡੀਆਂ ਪੇਟ ਦੀਆਂ ਬਿਮਾਰੀਆਂ, ਸਾਡਾ ਪੇਟ ਸਾਫ਼ ਹੋ ਜਾਂਦਾ।
ਨਾੜੀ ਦਾ ਅੰਤਰ ਸਾਫ਼ ਹੁੰਦਾ।
ਜਿਹੜੇ ਹਾਂ ਆਯੁਰਵੈਦ ਦੇ ਡਾਕਟਰ ਨੇ ਉਹ ਕਹਿੰਦੇ ਵੀ ਜੇ ਪੇਟ ਸਾਫ਼ ਤੇ ਰੋਗ ਮਾਫ। ਸਭ ਤੋਂ ਵੱਡੀ ਬਿਮਾਰੀ ਇਸ ਟਾਈਮ ਤੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਇਹ ਲੱਗੀ ਸਾਰੀ ਦੁਨੀਆ ਦੇ ਉੱਪਰ ਹੀ, ਕਬਜ਼ ਦੀ ਸਮੱਸਿਆ, ਸਾਡਾ ਪੇਟ ਹੀ ਨਹੀਂ ਸਾਫ਼ ਹੋ ਰਿਹਾ। ਇਸ ਤੋਂ ਅੱਗੇ ਨਵੀਂ ਗੱਲ ਆ ਜਿਹੜੀ ਹੁਣ ਦੁਨੀਆ ਪੱਧਰ ਦੇ ਉੱਤੇ ਹੋ ਰਹੀ ਆ, ਮਿਲਟਸ ਨੇ ਜਿਹੜੇ ਮੂਲ ਅਨਾਜ ਆ, ਜਿਹੜੇ ਮੂਲ ਅਨਾਜ ਦੇ ਵਿੱਚ ਪੰਜ ਅਨਾਜ ਨੇ ਜਿਹੜੇ ਡਾਕਟਰ ਕਹਿ ਰਹੇ ਆਯੁਰਵੈਦ ਦੇ ਮਾਹਰ ਵੀ ਕੋਦਰਾ ਤੇ ਸਵਾਂਕ, ਕੰਗਣੀ, ਹਰੀ ਕੰਗਣੀ ਤੇ ਕੁਟਕੀ, ਇਹ ਪੰਜ ਅਨਾਜ ਨੇ। ਇਹ ਦੋ ਦੋ ਦਿਨ ਆਪਾਂ ਇਹਨਾਂ ਦੇ ਚੌਲ ਇਹਨਾਂ ਦੇ ਬਣਾ ਕੇ ਦਲੀਆ, ਖਿਚੜੀ ਜਾਂ ਇਹਨਾਂ ਦਾ ਆਟਾ ਖਾਣਾ ਹੈ। ਜੇ ਅੱਜ ਆਪਾਂ ਦੋ ਦਿਨ, ਅੱਜ ਤੇ ਕੱਲ੍ਹ ਐਤ ਤੇ ਸੋਮਵਾਰ ਕੋਦਰੇ ਦਾ ਆਟਾ ਖਾਈਏ, ਉਹਦੀ ਰੋਟੀ ਖਾਈਏ, ਉਸ ਤੋਂ ਬਾਅਦ ਅੱਗੇ ਫਿਰ ਸਵਾਂਗ ਖਾਈਏ, ਦਸ ਦਿਨ ਇੱਦਾਂ ਲੰਘਾ ਕੇ ਗਿਆਰ੍ਹਵੇਂ ਦਿਨ ਫਿਰ ਮੁੱਢ ਤੋਂ ਲੱਗ ਪਓ। ਮਿਕਸ ਆਟਾ ਕਦੀ ਨਹੀਂ ਵਰਤਣਾ, ਕਿਉਂਕਿ ਕਈ ਆਟਿਆਂ ਦੀ ਇੱਕ ਦੂਜੇ ਦੇ ਨਾਲ ਕੰਪੈਟੇਬਿਲਟੀ, ਉਹਨਾਂ ਦੀ ਇੱਕ ਦੂਜੇ ਦੇ ਨਾਲ ਉਹ ਸਮਝ ਲਓ ਵੀ ਨਹੀਂ ਸੂਟ ਨਹੀਂ ਬੈਠਦੇ, ਉਹਦਾ ਉਲਟਾ ਨੁਕਸਾਨ ਹੁੰਦਾ। ਜੇ ਅਸੀਂ ਮਿਲਟਸ ਵਰਤਦੇ ਹਾਂ, ਹਾਂ ਹਾਂ ਹਾਂ, ਉਹ ਸਾਰੇ ਦੇ ਸਾਰੇ ਮਿਲਟ ਦੇ ਵਿੱਚ ਆਉਂਦੇ ਆ ਤੇ ਉਹ ਵੱਖ-ਵੱਖ ਆਟੇ ਆਪਾਂ ਉਹਨਾਂ ਦੇ ਖਾਣੇ ਆ।
ਆ ਜਿੰਨੇ ਵੀ ਭੋਜਨ ਦੇ ਵਿੱਚ ਵਿਟਾਮਿਨ ਤੱਤ ਆਉਂਦੇ ਨੇ ਸਾਰੇ ਆਪਾਂ ਮਿਕਸ ਕਰਕੇ ਖਾਣੇ ਚਾਹੀਦੇ।
ਤੇ ਇਹ ਆ ਆਪਣਾ ਜੇ ਅਸੀਂ ਪੇਟ ਦੇ ਨਾਲ ਆਪਾਂ ਪੇਟ ਨੂੰ ਬਿਮਾਰੀ ਤੋਂ ਮੁਕਤ ਰੱਖਣਾ ਤੇ ਮਿਲਟ ਖਾਈਏ, ਖੰਡ ਤੋਂ ਤੋਬਾ ਕਰੋ, ਕੋਲਡ ਡਰਿੰਕ ਤੋਂ ਤੋਬਾ ਕਰੋ। ਕਣਕ ਆ ਜਿਹੜੀ ਘੱਟ ਤੋਂ ਘੱਟ ਅਸੀਂ ਕਣਕ ਲਈਏ, ਕਿਉਂਕਿ ਕਣਕ ਦੇ ਵਿੱਚ ਗਲੂਟਨ ਗਲੂਟਨ ਦੇ ਕਰਕੇ ਸਮੱਸਿਆਵਾਂ ਬਹੁਤ ਆਉਂਦੀਆਂ। ਕੁਝ ਕਿਸਮਾਂ ਹੈਗੀਆਂ ਨੇ ਕਣਕ ਦੀਆਂ ਪੁਰਾਤਨ ਜਿਨ੍ਹਾਂ ਦੇ ਵਿੱਚ ਗਲੂਟਨ ਘੱਟ ਆ।
ਅਗਰ ਆਮ ਲੋਕ ਕਣਕ ਦਾ ਆਟਾ ਨਹੀਂ ਖਾਣਗੇ ਤਾਂ ਫਿਰ ਇਸ ਤੋਂ ਸਿਵਾਏ ਹੋਰ ਕੀ ਖਾਣਗੇ?
ਹੋਰ ਜਿਸ ਤਰ੍ਹਾਂ ਬਾਬੇ ਨਾਨਕ ਦੀਆਂ ਆਪਾਂ ਕਹਾਣੀਆਂ ਸੁਣਾਉਂਦੇ ਆ, ਸਾਖੀਆਂ ਸੁਣਾਉਂਦੇ ਆ ਵੀ ਬਾਬੇ ਨਾਨਕ ਨੇ ਕੋਦਰੇ ਦੀ ਰੋਟੀ ਦੀ ਜਿਹੜੀ ਮਹੱਤਤਾ ਆ, ਕੋਦਰਾ, ਜਿਹੜੇ ਗਰੀਬ ਲੋਕ ਨੇ ਉਹ ਬਾਜਰਾ ਖਾਣ, ਜੌਂ ਦੀ ਰੋਟੀ ਖਾ ਸਕਦੇ ਆ, ਜਵੀ ਦੀ ਰੋਟੀ ਖਾ ਸਕਦੇ ਆ, ਮੱਕੀ ਦੀ ਖਾ ਸਕਦੇ ਆ। ਹਰ ਤਰ੍ਹਾਂ ਦਾ ਕੁਦਰਤ ਦੇ ਵਿੱਚ ਬੈਲੈਂਸ ਆ, ਗਰੀਬਾਂ ਵਾਸਤੇ ਆ।
ਬਾਜਰਾ ਸਸਤਾ, ਮੱਕੀ ਸਸਤੀ ਆ, ਜਵਾਰ ਆ, ਜੌਂ ਆ, ਜਵੀ ਆ। ਜਿਹੜੇ ਅਮੀਰ ਲੋਕ ਨੇ ਉਹ ਕੋਦਰਾ ਖਾ ਲੈਣ। ਜੇ ਆਪਾਂ ਇੱਥੇ ਕੋਦਰੇ ਦੀ ਖੇਤੀ ਕਰਾਂਗੇ ਪੰਜਾਬ ਦੇ ਵਿੱਚ ਜਾਂ ਦੱਖਣ ਦੇ ਵਿੱਚ ਹੋ ਰਹੀ ਆ, ਜਦੋਂ ਇਹਦੀ ਜ਼ਿਆਦਾ ਵਰਤੋਂ ਹੋਵੇਗੀ, ਇਹ ਵੀ ਮੈਂ ਸਮਝਦਾ ਜੇ ਸੌ ਰੁਪਏ ਕਿਲੋ ਮਿਲਦਾ ਅੱਜ ਕੋਦਰੇ ਦਾ ਆਟਾ, ਤੇ ਦਵਾਈਆਂ ਦੇ ਨਾਲੋਂ ਫਿਰ ਵੀ ਸਸਤਾ ਆ।
ਫਿਰ ਫਿਰ ਇਹ ਆਮ ਹੋ ਜਾਏਗੀ। ਸਸਤਾ ਹੈ।
ਜੇ ਸਾਨੂੰ ਸ਼ੂਗਰ ਹੋ ਗਈ, ਸ਼ੂਗਰ ਤੋਂ ਬਾਅਦ ਸ਼ੂਗਰ ਦੀ ਦਵਾਈ ਖਾਣੀ ਆ, ਫਿਰ ਹਾਂ ਉਹ ਉਹਦੇ ਨਾਲ ਫਿਰ ਦਿਲ ਦੀ ਬਿਮਾਰੀ ਹੋਣੀ ਆ, ਤੇ ਨਾਲ ਦੀ ਨਾਲ ਜਿੱਥੇ ਅੱਜ ਅੱਖਾਂ ਦਾ ਕੈਂਪ ਲੱਗ ਰਿਹਾ ਜਿਸ ਤਰ੍ਹਾਂ, ਤੇ ਸ਼ੂਗਰ ਵਾਲੇ ਨੂੰ ਅੱਖਾਂ ਦੀ ਬਿਮਾਰੀ ਵੀ ਲੱਗਦੀ ਆ, ਨਜ਼ਰ ਘਟਦੀ ਆ।
ਦਵਾਈਆਂ ਦਾ ਕੋਈ ਫਿਕਸ ਰੇਟ ਹੀ ਨਹੀਂ ਹੈ।
ਤੇ ਜਿਹੜੇ ਕੁਦਰਤੀ ਖਾਣੇ ਆ ਪੁਰਾਣੇ ਸਦੀਆਂ ਤੋਂ, ਉਹ ਨੇ ਜਿਹੜੇ ਮਿਲਟ ਨੇ, ਜਿਹੜੇ ਮੂਲ ਅਨਾਜ ਆ, ਜਿਨ੍ਹਾਂ ਦਾ ਆਪਾਂ ਬਾਰ-ਬਾਰ ਨਾਂ ਲੈ ਰਹੇ ਆ, ਜੇ ਇਹਨਾਂ ਦੀ ਆਪਾਂ ਵਰਤੋਂ ਕਰਾਂਗੇ ਫਿਰ ਵੇਖੋ ਖੇਤੀ ਦੇ ਵਿੱਚ ਭਿੰਨਤਾ ਆਵੇਗੀ। ਜਿਹੜਾ ਪੰਜਾਬ ਦੇ ਵਿੱਚ ਆ ਹੁਣ ਨਵੰਬਰ ਦੇ ਵਿੱਚ ਹਾਹਾਕਾਰ ਮੱਚ ਗਈ ਆ, ਅੱਜ ਪੰਜ ਨਵੰਬਰ ਆ, ਕੱਲ੍ਹ ਚਾਰ ਨਵੰਬਰ ਸੀ, ਸ਼ਾਮਾਂ ਨੂੰ ਧੂੰਆਂ ਹੀ ਧੂੰਆਂ ਹੋ ਜਾਂਦਾ।
ਬਿਲਕੁਲ
ਇੱਕ ਪਾਸੇ ਕੁਦਰਤ ਪ੍ਰੇਮੀ ਇੰਗਲੈਂਡ ਤੋਂ ਆ ਕੇ ਇੱਥੇ ਅੱਖਾਂ ਦੀਆਂ ਬਿਮਾਰੀਆਂ ਵਾਸਤੇ ਕੈਂਪ ਲਾ ਰਹੇ ਆ, ਲੁਧਿਆਣੇ ਤੋਂ ਡਾਕਟਰ ਆਏ ਨੇ, ਤੇ ਅਸੀਂ ਪੰਜਾਬੀ ਕੀ ਕਰ ਰਹੇ ਹਾਂ?
ਬਿਲਕੁਲ,
ਅਸੀਂ ਕਹਿੰਦੇ ਹਾਂ ਜੀ ਅਸੀਂ ਕਿਸਾਨ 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 ਅੰਨਦਾਤਾ ਆ, ਅੱਖਾਂ ਗਈਆਂ ਤੇ ਜਹਾਨ ਗਿਆ।
ਵਾਤਾਵਰਨ ਨੂੰ ਗੰਦਲਾ ਕਰ।
ਹਰ ਬਿਮਾਰੀ ਜਿਹੜੀ ਆ ਸਾਨੂੰ ਜੇ ਧੂੰਏ ਤੋਂ ਜਿਹੜੀਆਂ ਸਾਨੂੰ ਸਾਹ ਦੀਆਂ ਬਿਮਾਰੀਆਂ ਲੱਗਦੀਆਂ ਪਈਆਂ, ਅੱਖਾਂ ਦੇ ਮਰੀਜ਼ ਹਸਪਤਾਲਾਂ ਦੇ ਵਿੱਚ ਵੱਧ ਗਏ ਆ, ਮਰੀਜ਼ ਜਿਹੜੇ ਦਮੇ ਦੇ ਮਰੀਜ਼ ਨੇ ਉਹ ਹਸਪਤਾਲ ਭਰ ਗਏ ਆ। ਪੰਜਾਬੀਆਂ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਵੀ ਅਸੀਂ ਕੁਦਰਤ ਦੀ ਗੱਲ ਕਰੀਏ, ਬੜਾ ਸਾਰਾ ਕੁਝ ਹੱਲ ਹੈਗਾ ਆ। ਪਰਾਲੀ ਨੂੰ ਬਿਨਾਂ ਅੱਗ ਲਾਉਣ ਤੋਂ ਕਈ ਤਰੀਕੇ ਆ ਗਏ ਆ, ਜੇ ਅਸੀਂ ਕੁਝ ਕਰਨਾ ਤੇ ਹਰ ਕੰਮ ਹੋ ਸਕਦਾ ਹੈ।
ਕੁਦਰਤ ਦੇ ਜੋ ਵਾਤਾਵਰਨ ਹੈ, ਉਹਦੇ ਸਾਂਭ ਸੰਭਾਲ ਦੇ ਵਿੱਚ ਸਾਨੂੰ ਹਿੱਸਾ ਪਾਉਣ ਦੀ ਬੜੀ ਸਖਤ ਲੋੜ ਆ, ਕਿਉਂਕਿ ਇਸ ਨੂੰ ਗੰਦਲਾ ਕਰਨ ਤੋਂ ਬਚਾਓ, ਅੱਗ ਨਾ ਲਗਾਓ, ਰੁੱਖ ਲਗਾਓ, ਰੁੱਖ ਤੇ ਮਨੁੱਖ ਦੀ ਪਹਿਚਾਣ ਕਰੋ ਤੇ ਇਹਨਾਂ ਦੀ ਸੇਵਾ ਕਰੋ ਰੁੱਖਾਂ ਦੀ, ਤਾਂ ਕਿ ਸਾਡੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਇੱਕ ਆਕਸੀਜਨ ਦੇ ਕੇ ਸਾਡਾ ਜੀਵਨ ਨੂੰ ਸਵਸਥ ਬਣਾ ਸਕਦੇ ਆ। ਓਕੇ।
ਬਹੁਤ ਬਹੁਤ ਧੰਨਵਾਦ ਜੀ।